amritpal mehron ਇਸ ਵੇਲੇ ਯੂ ਏ ਈ ਵਿੱਚ ਹੈ, ਪੁਲਿਸ ਦਾਅਵਾ ਕਰ ਰਹੀ ਹੈ। ਪੁਲਿਸ ਦਾ ਕਹਿਣਾ ਕਿ ਅੰਮ੍ਰਿਤਪਾਲ ਮਹਿਰੋਂ ਫਰਾਰ ਹੋ ਗਿਆ ਸੀ, ਕਤਲ ਕਰਨ ਤੋਂ ਬਾਅਦ ਹੀ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਵਿਦੇਸ਼ ਭੱਜ ਜਾਂਦਾ, ਇਸ ਗੱਲ ਦਾ ਦਾਅਵਾ ਕੀਤਾ ਗਿਆ। ਹਾਲਾਂਕਿ ਜਿੱਥੇ ਬਠਿੰਡਾ ਵਿੱਚ ਲੁੱਕਆਊਟ ਸਰਕੂਲਰ ਜਾਰੀ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਨੂੰ ਲੱਭਣ ਵਾਸਤੇ, ਉੱਥੇ ਹੀ ਹੁਣ ਇਹ ਕੇਸ ਜਿਹੜਾ ਆ ਵਕੀਲ ਘੁੰਮਣ ਭਰਾ ਜਿਹੜੇ ਹੈਗੇ ਨੇ ਉਹਨਾਂ ਦੇ ਕੋਲ ਜਾ ਪਹੁੰਚਿਆ ਹੈ। ਘੁੰਮਣ ਭਰਾ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਕੇਸ ਹੈ ਉਹ ਲੜਨਗੇ, ਇਸ ਗੱਲ ਦਾ ਉਹਨਾਂ ਨੇ ਦਾਅਵਾ ਕਰ ਦਿੱਤਾ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਆ ਕਿ ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਤੱਕ ਸੰਦੇਸ਼ ਪਹੁੰਚਾਇਆ ਕਿ ਅੰਮ੍ਰਿਤਪਾਲ ਮਹਿਰੋਂ ਸਰੰਡਰ ਕਰਨ ਲਈ ਤਿਆਰ ਹੈ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਮਹਿਰੋਂ ਇਹ ਨਹੀਂ ਚਾਹੁੰਦਾ ਕਿ ਉਸ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਔਰ ਨਾ ਹੀ ਜਦੋਂ ਉਹ ਸਰੰਡਰ ਕਰੇਗਾ ਤੇ ਉਸ ਦੇ ਨਾਲ ਕੁਝ ਊਚ ਨੀਚ ਕੀਤੀ ਜਾਵੇ। ਇਹ ਵੀ ਕਿਤੇ ਨਾ ਕਿਤੇ ਖਬਰਾਂ ਨੇ ਕਿ ਸ਼ਾਇਦ ਅੰਮ੍ਰਿਤਪਾਲ ਮਹਿਰੋਂ ਦਾ Encounter ਵੀ ਕੀਤਾ ਜਾ ਸਕਦਾ ਹੈ, ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਬਾਹਰ ਫਰਾਰ ਹੋ ਗਿਆ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਘੁੰਮਣ ਭਰਾ ਜਿਹੜੇ ਨੇ ਉਹਨਾਂ ਨੇ ਇਹ ਦਾਅਵਾ ਕੀਤਾ ਆ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਕਿ ਅੰਮ੍ਰਿਤਪਾਲ ਮਹਿਰੋਂ ਸਰੰਡਰ ਕਰਨ ਲਈ ਤਿਆਰ ਹੋ ਸਕਦਾ ਆ। ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਮਹਿਰੋਂ ਫਰਾਰ ਚੱਲ ਰਿਹਾ ਇਸ ਵੇਲੇ, ਘੁੰਮਣ ਭਰਾ ਜਿਹੜੇ ਨੇ ਉਹ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਮਾਮਲਾ ਆ ਉਹ ਦੇਖ ਰਹੇ ਨੇ। ਹੁਣ ਜੇ ਇਸ ਉੱਤੇ ਗੌਰ ਕੀਤਾ ਜਾਵੇ, ਜੇ ਅੰਮ੍ਰਿਤਪਾਲ ਮਹਿਰੋਂ ਤਿਆਰ ਹੈ ਸਰੰਡਰ ਕਰਨ ਵਾਸਤੇ, ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਫਿਰ ਜੇ ਸਰੰਡਰ ਹੀ ਕਰਨਾ ਸੀ ਜਾਂ ਜੇ ਸਰੰਡਰ ਹੀ ਕਰਨਾ ਸੀ ਤਾਂ ਫਰਾਰ ਹੋਣ ਦਾ ਫਿਰ ਕੀ ਤੁਕ ਬਣਦੀ ਹੈ? ਫਰਾਰ ਕਿਉਂ ਹੋਇਆ ਅੰਮ੍ਰਿਤਪਾਲ ਮਹਿਰੋਂ? ਉੱਥੇ ਹੀ ਰੁਕ ਜਾਂਦਾ ਹੈ ਜਿੱਥੇ ਬਾਕੀ ਦੇ ਸਾਥੀ ਉੱਥੋਂ ਚਲੇ ਗਏ ਸੀ, ਉਹ ਵੀ ਕਿਤੇ ਹੋਰ ਚਲ ਜਾਂਦਾ। ਜੇ ਅਲਟੀਮੇਟਲੀ ਸਰੰਡਰ ਹੀ ਕਰਨਾ ਸੀ ਅੰਮ੍ਰਿਤਪਾਲ ਮਹਿਰੋਂ ਨੇ, ਜਾਂ ਫਿਰ ਕਿਸੇ ਕਿਸਮ ਦੇ ਦਬਾਅ ਜਾਂ ਕਿਸੇ ਕਿਸਮ ਦੇ ਆਪਸੀ ਸੈਟਲਮੈਂਟ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਅੰਮ੍ਰਿਤਪਾਲ ਮਹਿਰੋਂ ਸਰੰਡਰ ਕਰੇਗਾ। ਵੱਡੀ ਗੱਲ ਤਾਂ ਇਹ ਖੜੀ ਹੋ ਰਹੀ ਹੈ ਕਿ ਜੇ ਹੁਣ ਸਰੰਡਰ ਦੀ ਗੱਲ ਆ ਚੁੱਕੀ ਹੈ ਤੇ ਫਿਰ ਫਰਾਰੀ ਦਾ ਕੀ ਮਤਲਬ ਸੀ? ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਦਾਅਵਾ ਕੀਤਾ ਜਾ ਰਿਹਾ ਕਿ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਜੇ ਅੰਮ੍ਰਿਤਪਾਲ ਮਹਿਰੋਂ ਹੁਣ ਸਰੰਡਰ ਕਰਨ ਲਈ ਤਿਆਰ ਹੈ ਤਾਂ ਉਹ ਜੇ ਪਹਿਲਾਂ ਹੀ ਸਰੰਡਰ ਕਰ ਦਿੰਦਾ ਜਾਂ ਪਹਿਲਾਂ ਹੀ ਮੌਜੂਦ ਹੁੰਦਾ ਜਾਂ ਪਹਿਲਾਂ ਹੀ ਸਰੰਡਰ ਕਰਨ ਵਾਸਤੇ ਸਹਿਮਤੀ ਰੱਖਦਾ ਤੇ ਸ਼ਾਇਦ ਪਰਿਵਾਰ ਜਿਹੜਾ ਹੈ ਉਸ ਨੂੰ ਤੰਗ ਨਾ ਕੀਤਾ ਜਾਂਦਾ, ਪਰੇਸ਼ਾਨ ਨਾ ਕੀਤਾ ਜਾਂਦਾ ਜਾਂ ਪਰਿਵਾਰ ਤੋਂ ਪੁੱਛ ਪੜਤਾਲ ਜਿਹੜੀ ਹੈ ਉਹ ਪੁਲਿਸ ਨਾ ਕਰਦੀ। ਖੈਰ, ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਸਰੰਡਰ ਕਰਨ ਵਾਸਤੇ ਤਿਆਰ ਦੱਸਿਆ ਜਾ ਰਿਹਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।